ਸੰਗਤ ਜੀ ਦੇਖੋ, ਇਹ ਇਹਨੂੰ ਕਹਿੰਦੇ ਮਮਤਾ। ਉਹ ਇਹ ਚਿੱਟੀ ਕੁੱਤੀ ਮੈਂ ਰੱਖੀ ਵੀ ਸੀ, ਪਿਸਤੀ ਹੈ ਇਹ। ਸੋ ਇਹ ਜਿਹੜੇ ਕਾਲੇ ਕਤੂਰੇ ਫਿਰਦੇ ਆ, ਇਹ ਇਹਨਾਂ ਦੀ ਮਾਂ ਮਰ ਗਈ ਹੈ। ਕੱਲ੍ਹ ਟਰੈਕਟਰ ਚੜ੍ਹਾਤਾ ਮੁੰਡੇ ਨੇ ਉੱਤਰ, ਜਾਣ ਬੁੱਝ ਕੇ ਚੜ੍ਹਾਇਆ ਉੱਤੇ, ਸੋ ਕੁੱਤੀ ਨਾਲ ਦੀ ਨਾਲ ਮਰ ਗਈ ਉਹ। ਉਹਦੇ ਛੇ ਬੱਚੇ ਆ ਉਹ। ਸੋ ਇਹ ਪਿਸਤੀ ਕੁੱਤੀ ਹੈ ਇਹ, ਵੇਖੋ ਮਮਤਾ ਵੇਖੋ ਇਹਦੇ ਜਗੀ ਹੈ। ਸੋ ਬੱਚਿਆਂ ਨੂੰ ਲੈ ਕੇ ਨਾਲ ਦੋਨਾਂ ਨੂੰ ਦੇਖੋ ਕਿਸ ਕਿੰਨੇ ਪਿਆਰ ਨਾਲ ਵੀ ਦੁੱਧ ਵੀ ਦੁੱਧ ਚੁੰਘਾ ਰਹੀ ਹੈ ਇੱਕ, ਤੇ ਲਾਡ ਪਿਆਰ ਕਰ ਰਹੀ ਹੈ ਉਹਨਾਂ ਨਾਲ। ਇਨਸਾਨ ਇਨਸਾਨ ਦਾ ਵੈਰੀ ਹੈ, ਪਰ ਇਹ ਜਿਹੜੇ ਬੇਜ਼ਬਾਨ ਹੈ ਵੇਖੋ ਕਿੰਨਾ ਪਿਆਰ ਇੱਕ ਦੂਜੇ ਨੂੰ ਕਰਦੇ ਆ। ਇਹਨਾਂ ਨੇ ਕਿਹੜਾ ਕਮਾਈ ਖਵਾਉਣੀ ਹੈ ਇਹਨਾਂ ਨੂੰ ਇੱਕ ਦੂਜੇ ਨੂੰ। ਆਹ ਦੇਖੋ ਕਿਸ ਤਰ੍ਹਾਂ ਉਹਨੂੰ ਲੈ ਕੇ ਬੈਠੀ ਹੈ। ਜਿਮੋ ਜਿਮੀ, ਚੱਲ ਤੂੰ ਤਾਂ ਉੱਠ ਖੜਾ, ਛੱਡ ਦੇ ਇਹਨਾਂ ਨੂੰ। ਦੇਖੋ ਕਿਵੇਂ ਨਾਲ ਲੈ ਕੇ ਬੈਠੀ ਹੈ, ਉਹਨਾਂ ਨੂੰ ਛੱਡ ਨਹੀਂ ਰਹੀ। ਇਹਨੂੰ ਕਹਿੰਦੇ ਆ ਮਮਤਾ। ਕਿਵੇਂ ਬੱਚਿਆਂ ਨੂੰ ਨਾਲ ਲੈ ਕੇ ਦੇਖੋ ਬੈਠੀ ਹੈ। ਕੋਈ ਬੇਗਾਨੇ ਨੂੰ ਨਹੀਂ ਸਾਂਭਦਾ, ਪਰ ਇਹ ਬੇਜ਼ਬਾਨ ਹੈ, ਦੇਖੋ ਬੇਗਾਨਿਆਂ ਨੂੰ ਸਾਂਭ ਰਹੀ ਹੈ, ਉਹਨਾਂ ਨਾਲ ਲਾਡ ਪਿਆਰ ਕਰ ਰਹੀ ਹੈ। ਵਾਹਿਗੁਰੂ ਸੱਚੇ ਪਾਤਸ਼ਾਹ ਇਹਨਾਂ ਦੀ ਤਰੱਕੀਆਂ ਜ਼ਿੰਦਗੀ ਬਖਸ਼ੀ ਰੱਖੇ, ਉਡਾਰ ਹੋ ਜਾਣ ਚਲੋ ਆਪਦੇ ਅੱਖਾਂ ਖੁੱਲ੍ਹ ਜਾਣ ਇਹਨਾਂ ਦੀਆਂ। ਇਹ ਦੋ ਦਿਨਾਂ ਦੇ ਆ ਸਾਰੇ।